Lokchetna T V ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅ, ਸਾਥੀਓ, ਜਿਵੇਂ ਅ, ਆਪਾਂ ਪਿੱਛੇ ਜਿਹੜੀ ਜੇਲ੍ਹ ਯਾਤਰਾ ਦਾ ਐਪੀਸੋਡ ਇੱਕ, ਦੋ, ਤਿੰਨ ਸ਼ੁਰੂ ਕਰਕੇ ਨੌ ਐਪੀਸੋਡ ਆਪਾਂ ਪੂਰੇ ਕਰ ਚੁੱਕੇ ਆ ਤੇ ਦਸਵੇਂ ਐਪੀਸੋਡ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀਹ ਤੋਂ ਲੈ ਕੇ ਪੱਚੀ ਐਪੀਸੋਡ ਬਣਾਵਾਂਗੇ ਤੇ ਉਹਦੇ ਵਿੱਚ ਜੇਲ੍ਹ ਦੇ ਅੰਦਰੂਨੀ ਹਾਲਾਤਾਂ ਦਾ ਜਿਹੜਾ ਜ਼ਿਕਰ ਹੈ ਉਹ ਤੁਹਾਡੇ ਨਾਲ ਕਰਕੇ ਤੁਹਾਡੇ ਗਿਆਨ ਦੇ ਵਿੱਚ ਵਾਧਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਸਾਰੀਆਂ ਗੱਲਾਂ ਦਿਮਾਗ ਦੇ ਵਿੱਚੋਂ ਵਿਸਰ ਵੀ ਸਕਦੀਆਂ, ਬਹੁਤ ਸਾਰੀਆਂ ਗੱਲਾਂ ਰਹਿ ਵੀ ਸਕਦੀਆਂ, ਪਰ ਇਸ ਗੱਲ ਦਾ ਮਾਤਮ ਨਾ ਕਰਿਓ। ਸਿਰਫ ਇਸ ਗੱਲ ਦੀ ਵੀ ਅਸੀਂ ਕਾਮਨਾ ਕਰਦੇ ਆ ਕਿ ਪ੍ਰਮਾਤਮਾ ਤੁਹਾਨੂੰ ਕਦੇ ਵੀ ਤੁਹਾਨੂੰ ਅਜਿਹਾ ਜਿਹੜਾ ਸਮਾਂ, ਐਸਾ ਗੰਦਾ ਮਾਹੌਲ ਤੁਹਾਨੂੰ ਪ੍ਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਲੈ ਕੇ ਆਏ। ਤੁਸੀਂ ਖੁਸ਼ ਰਹੋ, ਆਬਾਦ ਰਹੋ, ਆਪਣੇ ਪਰਿਵਾਰਾਂ ਦੇ ਵਿੱਚ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੋ। ਤੁਹਾਨੂੰ ਕਦੇ ਵੀ ਜੇਲ੍ਹ ਦੇ ਵਿੱਚ ਜਾਣ ਦਾ ਜਾਂ ਆਉਣ ਦਾ ਮੌਕਾ ਨਾ ਮਿਲੇ। ਸੋ ਇਹ ਜਿਹੜੀ ਸਿਰਫ ਜਸਟ ਇੱਕ ਇਨਫੋਰਮੇਸ਼ਨ, ਇੱਕ ਤੁਹਾਡਾ ਜ਼ਿੰਦਗੀ ਦਾ, ਇੱਕ ਸਮਾਜ ਦਾ ਜਿਹੜਾ ਪੱਖ ਹੈ, ਉਹ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਤੁਹਾਡੇ ਗਿਆਨ ਦੇ ਵਿੱਚ ਇਸ ਗੱਲ ਨੂੰ ਵਾਧਾ ਕੀਤਾ ਜਾ ਸਕੇ। ਤੋਂ ਗੱਲ ਕਰ ਰਹੇ ਸੀ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਨੇ ਸੁਣਿਆ ਕਿ ਕਿਵੇਂ ਜਿਹੜੇ ਹਵਾਲਾਤੀ ਆ ਜਦੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਆਇਆ ਜਾਂਦਾ ਉਹਨਾਂ ਨੂੰ, ਤੇ ਉਹ ਕਿਸ ਤਰ੍ਹਾਂ ਉੱਥੋਂ ਨਸ਼ਾ ਲੈ ਕੇ ਜਾਂਦੇ ਆ ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ, ਚਾਹੇ ਮੋਬਾਈਲ ਹੋਵੇ, ਚਾਹੇ ਤਮਾਕੂ ਹੋਵੇ, ਚਾਹੇ ਗੋਲੀਆਂ ਹੋਣ, ਚਾਹੇ ਹੋਰ ਕਿਸੇ ਤਰ੍ਹਾਂ ਦਾ ਨਸ਼ਾ ਹੋਵੇ, ਉਹ ਕਿਸ ਤਰ੍ਹਾਂ ਲੈ ਕੇ ਜਾਂਦੇ ਆ। ਸੋ ਅੱਜ ਗੱਲ ਕਰਾਂਗੇ ਅੰਦਰ ਜਿਹੜੀ ਮੈਡੀਕਲ ਫੈਸਿਲਿਟੀ, ਜਿਹੜੀ ਅੰਦਰ ਹਵਾਲਾਤੀਆਂ ਦੀ ਦੁਰਦਸ਼ਾ, ਉਹਦੇ ਬਾਰੇ। ਇੱਕ ਬੈਰਕ ਦੇ ਵਿੱਚ ਇੱਕ ਰਾਤ ਕਿਸੇ ਨੌਜਵਾਨ ਮੁੰਡਾ, ਜਿਹੜਾ ਕਿ ਇੱਕ ਵੀਹ ਇੱਕੀ ਸਾਲ ਦਾ ਮੁੰਡਾ ਸੀ, ਤੇ ਉਹਨੂੰ ਰਾਤ ਨੂੰ ਪੇਟ ਉਹਦੇ ਦਰਦ ਹੋਇਆ। ਦਰਦ ਜਦੋਂ ਹੋਇਆ ਤਾਂ ਉਹ ਸਾਰੀ ਰਾਤ ਆਵਾਜ਼ਾਂ ਲਗਾਉਂਦੇ ਰਹੇ, ਕਿਉਂਕਿ ਬੈਰਕ ਬੰਦ ਹੁੰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਲੋਕ ਲਗਾ ਕੇ, ਕਈ ਕਈ ਲੋਕ ਲਗਾ ਕੇ ਉਹਨਾਂ ਦੀਆਂ ਚਾਬੀਆਂ ਜਿਹੜੀਆਂ ਡਿਊਟੀ ਦੇ ਵਿੱਚ ਜਮ੍ਹਾਂ ਕਰਵਾ ਦਿੱਤੀਆਂ ਜਾਂਦੀਆਂ। ਮੰਨ ਲਓ ਜੇ ਕਿਤੇ ਕਿਸੇ ਬੈਰਕ ਨੂੰ ਖੋਲ੍ਹਣਾ ਵੀ ਪਵੇ ਤਾਂ ਅੱਧਾ ਘੰਟਾ ਤਾਂ ਉਹ ਚਾਬੀਆਂ ਲਿਆਉਣ ਨੂੰ ਹੀ ਲੱਗ ਜਾਂਦਾ ਘੱਟੋ ਘੱਟ। ਤੇ ਉਹ ਸਾਰੀ ਰਾਤ ਆਵਾਜ਼ਾਂ ਲਗਾਉਂਦੇ ਰਹੇ। ਆਵਾਜ਼ ਜਾਣੀ ਹੁੰਦੀ ਹੈ ਚੱਕਰ ਦੇ ਉੱਤੇ। ਚੱਕਰ ਦੇ ਉੱਤੇ ਜਦੋਂ ਆਵਾਜ਼ ਪਹੁੰਚਦੀ ਹੈ, ਫਿਰ ਚੱਕਰ ਇਨਫੋਰਮ ਕਰਦਾ ਡਿਊਟੀ ਨੂੰ। ਡਿਊਟੀ ਦੇ ਵਿੱਚ ਫਿਰ ਐਕਸ਼ਨ ਹੁੰਦਾ, ਫਿਰ ਜੇਲ੍ਹ ਸੁਪਰਡੈਂਟ ਦੀ ਪਰਮਿਸ਼ਨ ਦੇ ਨਾਲ ਅੱਗੇ ਉਹ ਜਿਹੜਾ ਚੈਨਲ ਚੱਲਦਾ। ਸੋ ਜਦੋਂ ਉਸ ਨੌਜਵਾਨ ਵੀਹ ਇੱਕੀ ਸਾਲ ਦੇ ਮੁੰਡੇ ਦੇ ਪੇਟ ਦੇ ਵਿੱਚ ਦਰਦ ਹੋਇਆ ਤਾਂ ਫਿਰ ਉਹਨੇ ਉਹਦੇ ਜਿਹੜਾ ਹੌਲਦਾਰ, ਉਹ ਸੌਰੀ, ਲੰਬੜਦਾਰ ਸੀਗਾ ਉਸ ਬੈਰਕ ਦਾ, ਉਸਨੇ ਬੜੀਆਂ ਆਵਾਜ਼ਾਂ ਮਾਰੀਆਂ, ਬੜੀ ਹਾਕਾਂ ਮਾਰੀਆਂ ਕਿ ਭਾਈ ਬੰਦਾ ਪੀੜਾ ਦੇ ਵਿੱਚ ਹੈ, ਮੁਸੀਬਤ ਦੇ ਵਿੱਚ ਹੈ, ਉਹਦਾ ਅਚਾਨਕ ਤਬੀਅਤ ਖਰਾਬ ਹੋ ਗਈ, ਉਹਨੂੰ ਸਹਾਇਤਾ ਦੀ ਲੋੜ ਹੈ, ਸੋ ਬੈਰਕ ਖੋਲ੍ਹ ਕੇ ਉਹਨੂੰ ਦਵਾਈ ਦਿੱਤੀ ਜਾਵੇ। ਸੋ ਇੱਕ ਘੰਟਾ, ਅੱਧਾ ਘੰਟਾ, ਘੰਟਾ, ਦੋ ਘੰਟੇ, ਤਿੰਨ ਘੰਟੇ ਉਹ ਤੜਪਦਾ ਰਿਹਾ। ਮੀਨਜ਼ ਕਿ ਕਿਸੇ ਨੇ ਕੋਈ ਉਹਦੀ ਬੱਤ ਨਹੀਂ ਪੁੱਛੀ, ਕਿਸੇ ਤਰ੍ਹਾਂ ਦਾ ਉਹਦੇ ਨਾਲ ਕੋਈ ਜਿਹੜਾ ਵਿਵਹਾਰ ਮਨੁੱਖੀ ਤੌਰ 'ਤੇ ਨਹੀਂ ਕੀਤਾ ਗਿਆ। ਸੋ ਜਦੋਂ ਸਵੇਰੇ ਫਿਰ ਸਾਢੇ ਛੇ ਵਜੇ, ਸੱਤ ਵਜੇ ਬੈਰਕ ਖੁੱਲ੍ਹੀ, ਫਿਰ ਉਹਨੂੰ ਕੱਢਿਆ ਗਿਆ ਬਾਹਰ, ਦੇਖਿਆ ਗਿਆ ਅਤੇ ਫਿਰ ਉਹ ਤੜਫਦਾ ਰਿਹਾ ਦੋ ਤਿੰਨ ਚਾਰ ਘੰਟੇ, ਪੰਜ ਘੰਟੇ, ਅਤੇ ਫਿਰ ਉਹਨੂੰ ਅੰਦਰ ਗੱਡੀ ਦੇ ਵਿੱਚੋਂ, ਜੇਲ੍ਹ ਦੀ ਗੱਡੀ ਦੇ ਵਿੱਚ ਪਾ ਕੇ ਉਹ ਲੈ ਗਏ, ਹਸਪਤਾਲ ਨੂੰ ਲੈ ਕੇ ਗਏ। ਕਹਿੰਦੇ ਜੀ ਇੱਥੇ ਤਾਂ ਕਿਉਂਕਿ ਜਿਹੜਾ ਅੰਦਰ ਦਾ ਹਸਪੀਟਲ ਹੈ ਉਹ ਤਾਂ ਖੁੱਲ੍ਹਦਾ ਹੀ ਨਹੀਂ, ਜੇ ਖੁੱਲ੍ਹਦਾ ਕਿਤੇ ਮਾੜਾ ਮੋਟਾ ਉਹਦੇ ਵਿੱਚੋਂ ਸਿਵਲ ਹਸਪਤਾਲ ਦੇ ਵਿੱਚੋਂ ਕੋਈ ਡਾਕਟਰ ਆਉਂਦਾ ਕਿਤੇ ਕਰਮਾ ਸਾਰੀ ਹਫ਼ਤੇ 'ਚ ਇੱਕ ਅੱਧੀ ਵਾਰੀ, ਅਤੇ ਉਹ ਵੀ ਐਂ ਜਿੱਦਾਂ ਕੁੱਤਾ ਟੇਸਣ 'ਚ ਘੁੰਮ ਕੇ ਮੁੜ ਜਾਂਦਾ, ਇੱਦਾਂ ਡਾਕਟਰ ਆ ਕੇ ਮੁੜ ਜਾਂਦਾ। ਕਿਸੇ ਨੂੰ ਕੋਈ ਦਵਾਈ ਨਹੀਂ, ਕਿਸੇ ਨੂੰ ਕੋਈ ਬੂਟੀ ਨਹੀਂ, ਕਿਸੇ ਦਾ ਕੋਈ ਇਲਾਜ ਨਹੀਂ, ਕਿਸੇ ਦੀ ਕੋਈ ਪੁੱਛ ਨਹੀਂ ਅਤੇ ਕਿਸੇ ਦੀ ਕੋਈ ਪ੍ਰਤੀਤ ਨਹੀਂ। ਅਤੇ ਫਿਰ ਜੀ ਉਹ ਜਦੋਂ ਜੇਲ੍ਹ ਦੀ ਕਿਸੇ ਵੀ ਗੱਡੀ ਦੇ ਵਿੱਚ ਪਾ ਕੇ, I don't know ਕਿ ਉਹਨੂੰ ਪਰਸਨਲ ਗੱਡੀ ਦੇ ਵਿੱਚ ਲੈ ਕੇ ਗਏ ਜਾਂ ਸਰਕਾਰੀ ਗੱਡੀ ਦੇ ਵਿੱਚ ਲੈ ਕੇ ਗਏ, ਉਹਨੂੰ ਗੱਡੀ ਦੇ ਵਿੱਚ ਪਾ ਕੇ ਜਦੋਂ ਹਸਪਤਾਲ ਲੈ ਕੇ ਗਏ ਤਾਂ ਉੱਥੋਂ ਕਰੀਬ ਕਰੀਬ ਪੰਜ ਸੌ ਮੀਟਰ ਦੇ ਉੱਤੇ ਇੱਕ ਚੌਂਕ ਹੈ, ਉਹਨੂੰ ਚੌਂਕ ਕਹਿੰਦੇ ਨੇ, ਜੇਲ੍ਹ ਵਾਲਾ ਚੌਂਕ ਕਹਿ ਲਓ, ਉਹਨੂੰ ਹਸਪਤਾਲ ਵਾਲਾ ਚੌਂਕ ਕਹਿ ਲਓ। ਅਤੇ ਉਹ ਗੱਡੀ ਲੈ ਕੇ ਗਏ, ਉਹਨਾਂ ਨੇ ਉੱਪਰੋਂ ਚੌਂਕ 'ਤੇ ਗੇੜਾ ਦਿੱਤਾ, ਗੇੜਾ ਦੇ ਕੇ ਗੱਡੀ ਨੂੰ ਲਿਆ ਕੇ ਮੁੜ ਕੇ ਵਾਪਸ ਆ ਗਏ। ਵਾਪਸ ਆਏ, ਪੁੱਛਿਆ ਭਾਈ ਵਾਪਸ ਆ ਗਏ, ਕਹਿੰਦੇ ਜੀ ਇਹ ਪੂਰਾ ਹੋ ਗਿਆ। ਸੋ ਮਰ ਤਾਂ ਉਹ ਅੰਦਰ ਹੀ ਗਿਆ ਸੀ, ਲੇਕਿਨ ਫਾਰਮੈਲਿਟੀ ਦੇ ਤੌਰ 'ਤੇ ਆਪਣੀ ਕੰਡ ਬਚਾਉਣ ਵਾਸਤੇ ਅਤੇ ਉਹਨਾਂ ਨੇ ਉਸ ਗੱਡੀ ਦੇ ਵਿੱਚ ਮਰੇ ਹੋਏ ਉਸ ਨੌਜਵਾਨ ਲੜਕੇ ਨੂੰ ਪਾ ਕੇ ਇੱਕ ਸਿਰਫ ਰਸਮੀ ਗੇੜਾ ਦਿੱਤਾ ਉਸ ਚੌਂਕ ਤੱਕ, ਤਾਂ ਕਿ ਇਸ ਗੱਲ ਦਾ ਪ੍ਰਭਾਵ ਦਿੱਤਾ ਜਾ ਸਕੇ ਕਿ ਜੇਲ੍ਹ ਪ੍ਰਸ਼ਾਸਨ ਬੜਾ ਸਤਰਕ ਹੈ, ਜੇਲ੍ਹ ਪ੍ਰਸ਼ਾਸਨ ਬੜਾ ਸਰਗਰਮ ਹੈ ਅਤੇ ਉਹ ਬੜਾ ਜ਼ਿੰਮੇਵਾਰ ਹੈ ਕਿ ਜਦੋਂ ਕਿਸੇ ਨੂੰ ਕੋਈ ਤਕਲੀਫ ਹੋਈ ਤਾਂ ਗੱਡੀ ਦੇ ਵਿੱਚ ਪਾ ਕੇ ਉਹਨੂੰ ਹਸਪਤਾਲ ਲੈ ਕੇ ਗਿਆ, ਲੇਕਿਨ ਰਸਤੇ ਦੇ ਵਿੱਚ ਉਹਨੇ ਦਮ ਤੋੜ ਦਿੱਤਾ, ਇਸ ਕਰਕੇ ਉਹ ਮੁਰਦਾ ਹਾਲਤ ਦੇ ਵਿੱਚ ਵਾਪਸ ਆ ਗਿਆ। ਅਤੇ ਫਿਰ ਇਸ ਗੱਲ ਨੂੰ ਲੈ ਕੇ ਜਦੋਂ ਉਹਦੇ ਘਰਦਿਆਂ ਨੂੰ ਇਤਲਾਹ ਕੀਤੀ ਗਈ ਜਾਂ ਬੈਰਕ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਇਸ ਗੱਲ ਦਾ ਵਿਰੋਧਾਭਾਸ ਪੈਦਾ ਹੋ ਗਿਆ। ਜਿਹੜੇ ਬੈਰਕ ਵਾਲੇ ਹਵਾਲਾਤੀ ਸੀ, ਸੌ ਦੇ ਕਰੀਬ ਜਿਹੜੇ ਹਵਾਲਾਤੀ ਸੀ, ਉਹਨਾਂ ਨੇ ਜਦੋਂ ਸਵੇਰੇ ਨਿਕਲੇ ਬੈਰਕਾਂ ਦੇ ਵਿੱਚੋਂ, ਫਿਰ ਬਾਕੀ ਦੀਆਂ ਬੈਰਕਾਂ ਦੇ ਨਾਲ ਵੀ ਉਹਦੇ ਵਿੱਚ ਗੱਲਬਾਤ ਕਰਨੀ ਸ਼ੁਰੂ ਕਰੀ, ਘੁਸਰ ਮੁਸਰ ਹੋਈ ਅਤੇ ਉਹ ਸਾਰੀ ਜੇਲ੍ਹ ਦੇ ਵਿੱਚ ਖਬਰ ਫੈਲ ਗਈ ਕਿ ਰਾਤ ਮੁੰਡਾ ਬਿਮਾਰ ਹੋਇਆ ਸੀ, ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਦੀ ਬੱਤ ਨਹੀਂ ਪੁੱਛੀ, ਉਹਨਾਂ ਦੀ ਸਾਰ ਨਹੀਂ ਲਈ, ਜਿਹਦੇ ਕਾਰਨ ਲੜਕੇ ਦੀ ਮੌਤ ਹੋ ਗਈ ਹੈ। ਅਤੇ ਸਰਕਾਰ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਹਵਾਲਾਤੀਆਂ ਦਾ ਗੁੱਸਾ ਜਿਹੜਾ ਉਹ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਗਿਆ। ਸੁਭਾਵਿਕ ਹੈ, ਜਦੋਂ ਕਿਸੇ ਦੇ ਸਾਥੀ ਦੀ, ਕਿਸੇ ਦੇ ਗਰੁੱਪ ਵਾਲੇ ਬੰਦੇ ਦੀ ਜਾਂ ਕਿਸੇ ਦੇ ਬੈਰਕ ਦੇ ਸਾਥੀ ਦੀ ਜਾਂ ਜੇਲ੍ਹ ਦੀ ਕਿਸੇ ਦੀ ਮੌਤ ਹੁੰਦੀ ਹੈ ਤਾਂ ਨਾਲ ਦੇ ਬੰਦਿਆਂ 'ਚ ਗੁੱਸਾ ਹੋਣਾ ਸੁਭਾਵਿਕ ਹੈ, ਨਾਰਾਜ਼ਗੀ ਹੋਣਾ ਲਾਜ਼ਮੀ ਹੈ।
ਸੋ ਸਾਰੇ ਇਕੱਠੇ ਹੋਏ, ਸੋ ਸਾਰੇ ਇਕੱਠੇ ਹੋ ਕੇ ਜੇਲ੍ਹ ਪ੍ਰਸ਼ਾਸਨ ਦਾ ਸਿਆਪਾ ਕਰਨ ਲੱਗੇ, ਅੰਦਰ ਇਕੱਠੇ ਹੋ ਗਏ। ਜਦੋਂ ਗਰਾਊਂਡ ਦੇ ਵਿੱਚ ਸਾਰੇ ਇਕੱਠੇ ਹੋਏ ਤਾਂ ਫਿਰ ਉੱਥੇ ਬਹੁਤ ਸਾਰੇ ਜਿਹੜੇ ਕੈਦੀ ਹੁੰਦੇ ਆ ਉਹ ਟਾਊਟ ਹੁੰਦੇ ਆ, ਬਹੁਤ ਸਾਰੇ ਹਵਾਲਾਤੀ ਲੰਬੜਦਾਰ ਟਾਊਟ ਹੁੰਦੇ ਆ ਜੇਲ੍ਹ ਪ੍ਰਸ਼ਾਸਨ ਦੇ, ਜਿਹੜੇ ਪਲ ਪਲ ਦੀ ਰਿਪੋਰਟ ਜੇਲ੍ਹ ਪ੍ਰਸ਼ਾਸਨ ਤੱਕ ਪਹੁੰਚਾ ਕੇ ਆਪਣੇ ਆਪ ਨੂੰ ਬੜਾ ਮਤਲਬ ਜਿਹੜਾ ਪ੍ਰਸ਼ਾਸਨ ਪੱਖੀ ਹੋਣ ਦਾ ਦਾਅਵਾ ਕਰਦੇ ਆ ਤੇ ਇਸ ਗੱਲ ਨੂੰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲੈ ਕੇ ਆਉਂਦੇ ਕਿ ਅਸੀਂ ਤੁਹਾਡੇ ਹਮਦਰਦ ਹੈ, ਸੱਚੇ ਅਸੀਂ ਟੌਟ ਹੈ, ਸੱਚੇ ਅਸੀਂ ਮੁਖ ਮੁਖਬਰ ਹੈ, ਸੋ ਅਸੀਂ ਤੁਹਾਨੂੰ ਜਿਹੜੀ ਹਰ ਗੱਲ ਦੱਸਦੇ ਆ। ਸੋ ਜਦੋਂ ਇਹ ਗੱਲ ਜੇਲ੍ਹ ਪ੍ਰਸ਼ਾਸਨ ਕੋਲੇ ਪਹੁੰਚੀ, ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਹਵਾਲਾਤੀਆਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਨਾਅਰੇ ਨੂਰੇ ਵੀ ਅੰਦਰ ਮਾਰਨੇ ਸ਼ੁਰੂ ਕੀਤੇ ਤੇ ਇਕੱਠੇ ਹੋ ਗਏ, ਕਹਿੰਦੇ ਜੀ ਅਸੀਂ ਬਾਈਕਾਟ ਕਰਤਾ, ਅਸੀਂ ਨਹੀਂ ਬੈਰਕਾਂ ਦੇ ਵਿੱਚ ਜਾਂਦੇ। ਚਲੋ ਚਲੋ ਸਮਝਾ ਬੁਝਾ ਕੇ ਬਹੁਤ ਸਾਰੇ ਇਸ ਤਰ੍ਹਾਂ ਦੇ ਵਿੱਚ ਬੰਦੇ ਹੁੰਦੇ ਆ ਜਿਹੜੇ ਪਰ ਜੇਲ੍ਹ ਪ੍ਰਸ਼ਾਸਨ ਆਪਣੇ ਉਹਨਾਂ ਬੰਦਿਆਂ ਰਾਹੀਂ ਜਿਹੜਾ ਹਵਾਲਾਤੀਆਂ ਨੂੰ ਸਮਝਾ ਕੇ, ਡਰਾ ਕੇ, ਧਮਕਾ ਕੇ, ਕਈ ਤਰ੍ਹਾਂ ਦੀਆਂ ਭਰਮ ਭੁਲੇਖਿਆਂ ਦੇ ਵਿੱਚ ਪਾ ਕੇ ਤਿੱਤਰ ਬਿੱਤਰ ਕਰ ਦਿੰਦਾ। ਸ਼ਬਦ ਮੈਂ ਯੂਜ਼ ਕਰ ਰਿਹਾ ਤਿੱਤਰ ਬਿੱਤਰ। ਸੋ ਉਹਨਾਂ ਨੇ ਉਹ ਜਿਹੜਾ ਇਕੱਠ ਸੀ ਤਿੱਤਰ ਬਿੱਤਰ ਕਰਤਾ। ਸੋ ਇਸ ਗੱਲ ਦੀ ਜਦੋਂ ਖਬਰ ਉਸ ਜਿਹੜੇ ਮਰਨ ਵਾਲੇ ਲੜਕੇ ਦੇ ਮਾਪਿਆਂ ਤੱਕ ਪਹੁੰਚੀ ਤਾਂ ਉਹਨਾਂ ਨੇ ਹੋ ਹੱਲਾ ਕਰਤਾ, ਬਾਹਰ ਹੰਗਾਮਾ ਕੀਤਾ, ਸ਼ਿਕਾਇਤਾਂ ਕੀਤੀਆਂ, ਮਾਨਯੋਗ ਅਦਾਲਤ ਦੇ ਵਿੱਚ ਵੀ ਇਸ ਗੱਲ ਪਹੁੰਚ ਗਈ। ਸੁਭਾਵਿਕ ਹੈ ਕਿਉਂਕਿ ਜੁਡੀਸ਼ੀਅਲ ਜਦੋਂ ਬੰਦਾ ਕਸਟਡੀ 'ਚ ਹੁੰਦਾ ਹੈ ਤੇ ਉਹਦਾ ਜਿਹੜਾ ਰੱਖ ਰਖਾਅ, ਉਹਦਾ ਰਿਕਾਰਡ, ਉਹਦੀ ਜਵਾਬਦੇਹੀ ਜੇਲ੍ਹ ਪ੍ਰਸ਼ਾਸਨ ਦੀ ਮਾਨਯੋਗ ਅਦਾਲਤ ਨੂੰ ਹੁੰਦੀ ਹੈ। ਜਦੋਂ ਅਦਾਲਤ ਦੇ ਵਿੱਚ ਐਪਲੀਕੇਸ਼ਨ ਲੱਗੀ ਤੇ ਬੜਾ ਉਸ ਦੇ ਉੱਤੇ ਐਕਸ਼ਨ ਲਿਆ ਗਿਆ। ਫਿਰ ਜਿਹੜਾ ਜ਼ਿਲ੍ਹਾ ਅਦਾਲਤ ਦਾ ਜੱਜ ਸਾਹਿਬਾਨ ਉੱਥੇ ਮੁਆਇਨਾ ਕਰਨ ਵਾਸਤੇ ਜੇਲ੍ਹ ਦੇ ਵਿੱਚ ਪਹੁੰਚਦੇ ਆ। ਸੋ ਜਦੋਂ ਜੇਲ੍ਹ ਦੇ ਵਿੱਚ ਉਸ ਮੌਤ ਦੀ ਇਨਕੁਆਇਰੀ ਕਰਨ ਦੇ ਲਈ ਜਾਂਦੇ ਜਾਣਾ ਹੁੰਦਾ ਹੈ ਤਾਂ ਇੱਕ ਦਿਨ ਪਹਿਲਾਂ ਲੋਕਾਂ ਨੂੰ ਜਿਹੜਾ ਜੇਲ੍ਹ ਪ੍ਰਸ਼ਾਸਨ ਆਪਣੇ ਹੱਥ ਵੱਸ ਵਿੱਚ ਕਰਨ ਦੇ ਲਈ ਕਾਰਵਾਈ ਆਰੰਭ ਦਿੰਦਾ। ਸੋ ਉਹਦੇ ਵਿੱਚ ਬਹੁਤ ਸਾਰੇ ਹਵਾਲਾਤੀਆਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਕਿ ਕੱਲ੍ਹ ਨੂੰ ਬਾਈ ਜੱਜ ਨੇ ਆਉਣਾ ਤੇ ਤੁਸੀਂ ਕਿਸੇ ਨੇ ਕੋਈ ਪ੍ਰਸ਼ਾਸਨ ਦੇ ਖਿਲਾਫ ਕੋਈ ਆਵਾਜ਼ ਨਹੀਂ ਕੱਢਣੀ, ਕੋਈ ਬੋਲਣੀ ਨਹੀਂ ਕੋਈ। ਫਿਰ ਉਹਦੇ ਵਿੱਚ ਮੇਰੇ ਵਰਗਾ ਜਿੰਦਾ ਦਿਲ ਕਹਿ ਲਓ ਜਾਂ ਤੁਸੀਂ ਇਹ ਕਹੋ ਕਿ ਥੋੜ੍ਹਾ ਅਣਖੀਲਾ, ਥੋੜ੍ਹਾ ਗੈਰਤਮੰਦ, ਥੋੜ੍ਹਾ ਕਾਮਰੇਡ ਸੁਭਾਅ ਦਾ, ਫਿਰ ਉਹ ਇਸ ਗੱਲ ਦੀ ਤਾਈਦ, ਉਹ ਇਸ ਗੱਲ ਦੇ ਉੱਤੇ ਅੜਿਆ ਰਹਿੰਦਾ ਕਿ ਮੈਂ ਤਾਂ ਜੀ ਅਦਾਲਤ ਨੂੰ ਜਾਂ ਜੱਜ ਸਾਹਿਬ ਨੂੰ ਜੋ ਇਨਕੁਆਇਰੀ ਅਫਸਰ ਆ ਰਿਹਾ ਮੈਂ ਤਾਂ ਉਹਨੂੰ ਸਾਰੀ ਗੱਲ ਦੱਸ ਦੂੰਗਾ ਕਿ ਇਹ ਜੇਲ੍ਹ ਪ੍ਰਸ਼ਾਸਨ ਦੀ ਅਣਗਹਿਲੀ ਹੈ, ਸਾਡੇ ਨਾਲ ਬਿਲਕੁਲ ਧੱਕਾ ਹੋਇਆ, ਇਹਨਾਂ ਦੀ ਜਿਹੜੀ ਅਣਗਹਿਲੀ ਦੇ ਨਾਲ, ਇਹਨਾਂ ਇਹਨਾਂ ਦੀ ਲਾਪਰਵਾਹੀ ਦੇ ਨਾਲ ਇਸ ਲੜਕੀ ਦੀ ਮੌਤ ਹੋਈ ਹੈ। ਤੋ ਫਿਰ ਜਦੋਂ ਇਸ ਤਰ੍ਹਾਂ ਦਾ ਕੋਈ ਇੱਕ ਅੱਧਾ ਬੰਦਾ, ਇੱਕ ਦੋ ਬੰਦਾ ਹੁੰਦਾ ਹੈ ਤੇ ਫਿਰ ਉਹ ਜੇਲ੍ਹ ਪ੍ਰਸ਼ਾਸਨ ਉਹਦੇ ਉਸ ਦੇ ਉੱਤੇ ਅੱਖ ਰੱਖਣੀ ਸ਼ੁਰੂ ਕਰ ਦਿੰਦਾ। ਤੋ ਅੱਖ ਰੱਖਦਾ ਤੇ ਫਿਰ ਚਲੋ ਜੀ ਅਗਲੇ ਦਿਨ ਉੱਥੇ ਜਿਹੜੇ ਜੱਜ ਸਾਹਿਬਾਨ ਨਾਲ ਉਸ ਜਿਹੜਾ ਸਟੇਸ਼ਨ ਦਾ D S P C, S P C, S H O C ਥਾਣਾ, ਸੰਬੰਧਿਤ ਥਾਣੇ ਦਾ, ਉਹ ਵੀ ਨਾਲ ਆਏ। ਕਈ ਬੰਦਿਆਂ ਦੀ ਟੀਮ ਆਈ ਜਿਹਦੇ ਵਿੱਚ ਐਸ ਡੀ ਐਮ ਵੀ ਸੀ। ਅਤੇ ਆ ਕੇ ਜਦੋਂ ਉੱਥੇ ਆਏ, ਸਾਰਿਆਂ ਨੂੰ ਇਸ ਗੱਲ ਲਈ ਜੇਲ੍ਹ ਪ੍ਰਸ਼ਾਸਨ ਵੱਲੋਂ ਡਰਾ ਦਿੱਤਾ ਗਿਆ, ਧਮਕਾ ਦਿੱਤਾ ਗਿਆ ਕਿ ਕਿਸੇ ਨੇ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਕੋਈ ਆਵਾਜ਼, ਕੋਈ ਗੱਲ ਨਹੀਂ ਕਰਨੀ। ਜਿਹੜਾ ਕਰੂਗਾ ਉਹਨੂੰ ਫਿਰ ਅਸੀਂ ਇਨਕੁਆਰੀ ਅਫਸਰ ਨੇ ਤਾਂ ਆ ਕੇ ਦਸ ਮਿੰਟ 'ਚ, ਪੰਦਰਾਂ ਮਿੰਟ 'ਚ ਮੁੜ ਜਾਣਾ ਅਤੇ ਉਸ ਤੋਂ ਬਾਅਦ ਜਿਹੜਾ ਉਹਦਾ ਅਸੀਂ ਹਾਲ ਕਰਨਾ ਫਿਰ ਬਸ ਉਹ ਤੁਸੀਂ ਜਾਣਦੇ ਜਾਂ ਅਸੀਂ ਜਾਣਦੇ ਆ। ਸੋ ਇਸ ਦੇ ਡਰ ਕਾਰਨ ਉਹ ਫਿਰ ਹਵਾਲਾਤੀ ਕੋਈ ਵੀ ਉਹਨਾਂ ਦੇ ਖਿਲਾਫ ਨਹੀਂ ਬੋਲਿਆ। ਅਤੇ ਜਿਹੜੇ ਇੱਕ ਦੋ ਬੰਦੇ ਗੈਰਤਮੰਦ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ, ਗੈਰਤਮੰਦ ਸੀਗੇ, ਅਣਖੀਲੇ ਸੀਗੇ, ਜਿਹੜੇ ਇਸ ਗੱਲ ਦੇ ਉੱਤੇ ਅੜਿੱਲ ਸੀ ਕਿ ਇਸ ਤਰ੍ਹਾਂ ਜੱਜ ਸਾਹਿਬਾਨ ਨੂੰ, ਇਨਕੁਆਰੀ ਅਫਸਰ ਨੂੰ ਸਾਰਾ ਕੁਝ ਸੱਚ ਸੱਚ ਦੱਸ ਦੇਣਾ, ਅਤੇ ਉਹਨਾਂ ਨੂੰ ਫਿਰ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ ਸੱਜੇ ਖੱਬੇ ਕਰ ਦਿੰਦਾ। ਸੱਜੇ ਖੱਬੇ ਮੀਨਸ ਕਿ ਉਹਨਾਂ ਨੂੰ ਕਿਸੇ ਹੋਰ ਕੰਮ ਦੇ ਵਿੱਚ ਲਗਾ ਕੇ ਉਹਨਾਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਉੱਥੋਂ ਲਾਂਭੇ ਕਰ ਦਿੰਦਾ, ਉੱਥੋਂ ਸਾਈਡ 'ਤੇ ਕਰ ਦਿੰਦਾ, ਤਾਂ ਕਿ ਉਹ ਤਫਤੀਸ਼ੀ ਟੀਮ ਦੇ ਅੱਗੇ ਹਾਜ਼ਰ ਨਾ ਹੋਵੇ, ਉਹਨਾਂ ਦੇ ਸਾਹਮਣੇ ਹੀ ਨਾ ਹੋਵੇ। ਸੋ ਜੱਜ ਆਉਂਦੇ ਆ, ਜੋ ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਕਹਿੰਦਾ, ਇਨਕੁਆਰੀ ਟੀਮ ਨੂੰ, ਜਿੰਨੀ ਵੀ ਟੀਮ ਆਉਂਦੇ ਆ, ਮੈਂਬਰ ਆਉਂਦੇ ਆ, ਐਸ ਡੀ ਐਮ, ਜੱਜ ਸਾਹਿਬਾਨ ਅਤੇ S H O, D S P, S P, ਜੋ ਵੀ ਜਿਹੜੇ ਵੀ ਥੇ ਪੰਜ ਚਾਰ ਮੈਂਬਰੀ ਟੀਮ ਹੁੰਦੀ ਹੈ ਅਤੇ ਜਿਹੜੀ ਆਉਂਦੀ ਆ, ਉਹਨੂੰ ਜੇਲ੍ਹ ਪ੍ਰਸ਼ਾਸਨ ਜੋ ਕਹਿੰਦਾ ਉਹ ਕਾਗਜ਼ਾਂ ਦੇ ਵਿੱਚ ਲਿਖ ਕੇ ਉਹ ਵੀ ਜਿਹੜਾ ਉਹਨਾਂ ਦਾ ਹੀ ਪੱਖ ਸੁਣਦੇ ਆ ਅਤੇ ਉਹ ਕਰਦੇ ਆ। ਅਤੇ ਜਦੋਂ ਉਹ ਪੁੱਛਦੇ ਆ ਹਵਾਲਾਤੀਆਂ ਨੂੰ ਵੀ ਭਾਈ ਕੋਈ ਗੱਲ ਤੁਸੀਂ ਕਹਿਣਾ ਚਾਹੁੰਦੇ, ਉਹ ਸਾਰੇ ਆਪਣੇ ਮੂੰਹ ਨੂੰ ਸ਼ੱਕਲੀਆਂ ਮਾਰ ਲੈਂਦੇ ਨੇ, ਉਹ ਸਾਰੇ ਆਪਣੇ ਮੂੰਹ ਦੇ ਉੱਤੇ ਹੱਥ ਰੱਖ ਲੈਂਦੇ ਨੇ, ਕਹਿੰਦੇ ਜੀ ਅਸੀਂ ਤਾਂ ਕੁਛ ਨਹੀਂ ਕਹਿਣਾ। ਨਾ ਉਹ ਕਹਿਣ ਦੀ ਸਮਰੱਥਾ 'ਚ ਹੁੰਦੇ ਆ, ਨਾ ਉਹ ਇਸ ਗੱਲ ਦੇ ਉੱਤੇ ਰਾਜੀ ਹੁੰਦੇ ਆ, ਕਿਉਂਕਿ ਜੇਲ੍ਹ ਪ੍ਰਸ਼ਾਸਨ ਦਾ ਡੰਡਾ ਉਹਨਾਂ ਦੇ ਉੱਤੇ ਪਹਿਲਾਂ ਹੀ ਚੱਲ ਗਿਆ ਹੁੰਦਾ। ਸੋ ਉਹ ਜਿਹੜਾ ਮਰਡਰ ਹੋਇਆ ਹੁੰਦਾ, ਸਮਝ ਲਓ ਜੇਲ੍ਹ ਪ੍ਰਸ਼ਾਸਨ ਦੀ ਅਣਗਹਿਲੀ ਦੇ ਨਾਲ ਜਾਂ ਕਿਸੇ ਮਾਪਿਆਂ ਦਾ ਜਿਹੜਾ ਪੁੱਤ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਨਾਲ ਜ਼ਿੰਦਗੀ ਤੋਂ ਦੂਰ ਚਲੇ ਜਾਂਦਾ, ਸੋ ਉਹ ਜਿਹੜੀ ਉਹ ਘਟਨਾ ਜਿਹੜੀ ਉਹ ਫੇਰ ਕਾਗਜ਼ਾਂ ਦੇ ਵਿੱਚ ਦੱਬ ਕੇ ਰਹਿ ਜਾਂਦੀ ਹੈ। ਮਾਪਿਆਂ ਦਾ ਪੁੱਤ ਚਲਾ ਗਿਆ, ਹਵਾਲਾਤੀਆਂ ਦਾ ਸਾਥੀ ਚਲਾ ਗਿਆ, ਜਵਾਨ ਆਪਣੀ ਮੌਤ ਤੋਂ ਚਲਾ ਗਿਆ। ਲੇਕਿਨ ਇਹ ਜਿਹੜਾ ਸਿਸਟਮ ਹੈ ਉਹ ਨਿਰੰਤਰ ਜਿਉਂ ਦਾ ਤਿਉਂ ਚੱਲਦਾ ਰਹਿੰਦਾ, ਕਿਉਂਕਿ ਜੇਲ੍ਹ ਪ੍ਰਸ਼ਾਸਨ ਦੀ ਚੱਲਦੀ ਹੈ, ਸਰਕਾਰ ਦੀ ਚੱਲਦੀ ਹੈ, ਪੁਲਿਸ ਦੀ ਚੱਲਦੀ ਹੈ, ਧੱਕੇਸ਼ਾਹੀ ਚੱਲਦੇ। ਆਮ ਬੰਦੇ ਦੀ, ਆਮ ਕਿਸੇ ਇਨਸਾਨ ਦੀ ਇਸ ਜੱਗ ਦੇ ਵਿੱਚ ਕੋਈ ਸੁਣਵਾਈ ਨਹੀਂ, ਇਹ ਗੱਲ ਮੈਂ ਦਾਅਵੇ ਨਾਲ ਕਹਿਣਾ। ਸੋ ਜਿਹੜੇ ਤਕੜੇ ਨੇ ਉਹਨਾਂ ਵਾਸਤੇ ਰਾਤ ਨੂੰ ਅਦਾਲਤਾਂ ਲੱਗ ਜਾਂਦੀਆਂ ਨੇ, ਰਾਤ ਨੂੰ ਉਹਨਾਂ ਦੇ ਉੱਤੇ ਫੈਸਲੇ ਆ ਜਾਂਦੇ ਆ। ਗਰੀਬ ਸੜਦਾ ਰਹਿੰਦਾ, ਬਲਦਾ ਰਹਿੰਦਾ, ਲੇਕਿਨ ਉਹਦੀ ਸਾਰ ਲੈਣ ਵਾਲਾ ਕੋਈ ਨਹੀਂ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਆਪਣੇ ਜਿਹੜੇ ਵੱਡਮੁੱਲੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦਿਓ। ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਚੰਗੀਆਂ ਸੱਚੀਆਂ ਤੇ ਤੁਹਾਡੇ ਨਾਲ ਜ਼ਿੰਦਗੀ ਨਾਲ ਜੁੜੀਆਂ ਖਬਰਾਂ ਜਿਹੜੀਆਂ ਤੁਹਾਡੇ ਤੱਕ ਨਿਰੰਤਰ ਬੇਰੋਕ ਟੋਕ ਤੁਰੰਤ ਸਿੱਧੀਆਂ ਪਹੁੰਚ ਸਕਣ। ਸੋ ਇਸੇ ਗੱਲ ਦੇ ਨਾਲ, ਇਸੇ ਆਸ ਦੇ ਨਾਲ, ਇਸੇ ਉਮੀਦ ਦੇ ਨਾਲ ਤੁਹਾਤੋਂ ਇਜਾਜ਼ਤ ਮੰਗਦਾ। ਮੈਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਫੇਰ ਕਿਸੇ ਨਵੇਂ ਵਿਸ਼ੇ ਨਾਲ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।